ਸਤਿ ਸ੍ਰੀ ਅਕਾਲ। ਅੱਜ ਅਸੀਂ ਮਿੱਤਰ ਸੈਨ ਮੀਤ ਦੇ ਨਾਵਲ ਕੌਰਵ ਸਭਾ ਦੇ ਕੁਝ ਅਹਿਮ ਹਿੱਸਿਆਂ ਤੇ ਇੱਕ ਗਹਿਰੀ ਨਜ਼ਰ ਮਾਰਾਂਗੇ।
ਹਾਂਜੀ।
ਇਹ ਸਫ਼ਰ ਇੱਕ ਐਸੀ ਘਟਨਾ ਤੋਂ ਸ਼ੁਰੂ ਹੁੰਦਾ ਹੈ ਜੋ ਸੱਚੀ ਹਿਲਾ ਕੇ ਰੱਖ ਦਿੰਦੀ ਹੈ। ਮਾਇਆ ਨਗਰ ਵਿੱਚ ਇੱਕ ਪਰਿਵਾਰ ਨੀਲਮ ਤੇ ਵੇਦ ਨਾਲ ਵਾਪਰੀ ਘਟਨਾ।
ਹਾਂ, ਇੱਕ ਬਹੁਤ ਹੀ ਭਿਆਨਕ ਹਮਲਾ ਹੋਇਆ ਸੀ ਉਹਨਾਂ ਤੇ। ਡਾਕਾ ਵੀ ਪਿਆ ਤੇ ਦੁਖਦਾਈ ਗੱਲ ਇਹ ਕਿ ਉਹਨਾਂ ਦਾ ਪੁੱਤਰ ਕਮਲ ਉਹ ਮਾਰਿਆ ਗਿਆ ਇਸ ਵਿੱਚ।
ਹਾਂ, ਤੇ ਪਰਿਵਾਰ ਦੇ ਬਾਕੀ ਮੈਂਬਰ ਵੇਦ, ਨੀਲਮ ਤੇ ਉਹਨਾਂ ਦੀ ਧੀ ਨੇਹਾ, ਉਹ ਵੀ ਬੁਰੇ ਤਰ੍ਹਾਂ ਜ਼ਖਮੀ ਹੋ ਗਏ।
ਬਿਲਕੁਲ, ਪਰ ਜਿਵੇਂ ਤੁਸੀਂ ਕਿਹਾ, ਇਹ ਸਿਰਫ ਇੱਕ ਜੁਰਮ ਦੀ ਕਹਾਣੀ ਨਹੀਂ ਹੈਗੀ। ਇਸ ਦੇ ਪਿੱਛੇ ਹੋਰ ਬਹੁਤ ਕੁਝ ਹੈ।
ਸਹੀ ਗੱਲ ਹੈ। ਸਾਡੀ ਕੋਸ਼ਿਸ਼ ਹੈ ਕਿ ਇਸ ਘਟਨਾ ਦੇ ਪਿੱਛੇ ਕੀ ਚੱਲ ਰਿਹਾ ਸੀ, ਜਿਵੇਂ ਪਰਿਵਾਰਕ ਝਗੜੇ, ਅਪਰਾਧ ਦੀ ਦੁਨੀਆ ਕਿਵੇਂ ਕੰਮ ਕਰਦੀ ਹੈ, ਸਾਡਾ ਕਾਨੂੰਨੀ ਸਿਸਟਮ, ਉਸ ਦੀਆਂ ਉਲਝਣਾਂ।
ਹਾਂ, ਤੇ ਭ੍ਰਿਸ਼ਟਾਚਾਰ ਵੀ। ਤੇ ਸਭ ਤੋਂ ਵੱਧ ਪੀੜਤਾਂ ਤੇ ਕੀ ਬੀਤਦੀ ਹੈ, ਉਹਨਾਂ ਦਾ ਦਰਦ, ਉਹਨਾਂ ਦਾ ਸੰਘਰਸ਼, ਇਸ ਦੀਆਂ ਪਰਤਾਂ ਖੋਲ੍ਹਣ ਦੀ ਕੋਸ਼ਿਸ਼ ਕਰਾਂਗੇ।
ਚਲੋ ਫਿਰ ਉੱਥੋਂ ਹੀ ਸ਼ੁਰੂ ਕਰੀਏ। ਉਹ ਰਾਤ ਜਦੋਂ ਹਮਲਾ ਹੋਇਆ, ਕੀ ਹੋਇਆ ਸੀ ਅਸਲ 'ਚ?
ਹਮਲਾ ਬਹੁਤ ਵਹਿਸ਼ੀ ਸੀ, ਮਤਲਬ ਬੇਰਹਿਮੀ ਨਾਲ ਕੀਤਾ ਗਿਆ। ਕਮਲ ਦੀ ਤਾਂ ਮੌਕੇ ਤੇ ਹੀ ਮੌਤ ਹੋ ਗਈ। ਬਾਕੀ ਤਿੰਨੋਂ ਜਣੇ ਵੇਦ, ਨੀਲਮ, ਨੇਹਾ ਗੰਭੀਰ ਜ਼ਖਮੀ ਸਨ।
ਤੇ ਫਿਰ ਪਰਿਵਾਰ ਨੂੰ ਕਿਵੇਂ ਪਤਾ ਲੱਗਾ?
ਜਦੋਂ ਨੀਲਮ ਦੇ ਭਰਾ ਰਾਮਨਾਥ ਨੂੰ ਖਬਰ ਮਿਲੀ, ਉਹ ਵਕੀਲ ਹੈ, ਉਹ ਇੱਕਦਮ ਘਬਰਾ ਕੇ ਮਾਇਆ ਨਗਰ ਪਹੁੰਚਿਆ। ਸਰੋਤ ਦੱਸਦੇ ਨੇ ਕਿ ਉਹ ਬਹੁਤ ਸਦਮੇ 'ਚ ਸੀ, ਹਾਲਤ ਖਰਾਬ ਸੀ।
ਹਾਂ, ਸੁਭਾਵਿਕ ਹੈ। ਪਰ ਇਸ ਹਮਲੇ ਪਿੱਛੇ ਕੋਈ ਕਾਰਨ, ਕੋਈ ਪੁਰਾਣੀ ਦੁਸ਼ਮਣੀ?
ਹਾਂਜੀ, ਕਾਰਨ ਸੀ। ਇੱਕ ਪਰਿਵਾਰਿਕ ਝਗੜਾ ਚੱਲ ਰਿਹਾ ਸੀ ਵੇਦ ਦਾ ਆਪਣੇ ਮਰਹੂਮ ਭਰਾ ਮੋਹਨ ਲਾਲ ਦੇ ਮੁੰਡਿਆਂ ਨਾਲ।
ਅੱਛਾ, ਭਤੀਜਾ ਨਾਲ।
ਹਾਂ, ਪੰਕਜ ਤੇ ਨੀਰਜ। ਉਹਨਾਂ ਦਾ ਜਾਇਦਾਦ ਨੂੰ ਲੈ ਕੇ ਝਗੜਾ ਸੀ, ਖਾਸ ਕਰਕੇ ਇੱਕ ਕੀਮਤੀ ਪਲਾਟ ਸੀ, ਉਸ ਨੂੰ ਲੈ ਕੇ।
ਤੇ ਮੋਹਨ ਲਾਲ ਕੌਣ ਸੀ? ਕੋਈ ਵੱਡਾ ਆਦਮੀ?
ਹਾਂ, ਉਹ ਮਾਇਆ ਨਗਰ ਦਾ ਬਹੁਤ ਵੱਡਾ, ਮਤਲਬ ਪ੍ਰਭਾਵਸ਼ਾਲੀ ਕਾਰੋਬਾਰੀ ਸੀ ਤੇ ਉਸ ਦੇ ਪੁੱਤਰਾਂ ਕੋਲ ਵੀ ਉਹੀ ਰਸੂਖ ਸੀ। ਇਸ ਝਗੜੇ ਵਿੱਚ ਗੱਲ ਧਮਕੀਆਂ ਤੱਕ ਪਹੁੰਚ ਗਈ ਸੀ।
ਅੱਛਾ, ਯਾਨੀ ਰੰਜਿਸ਼ ਪਹਿਲਾਂ ਤੋਂ ਹੀ ਕਾਫੀ ਵੱਧ ਚੁੱਕੀ ਸੀ। ਤੇ ਰਾਮਨਾਥ ਨੂੰ, ਜੋ ਵਕੀਲ ਵੀ ਹੈ ਤੇ ਨੀਲਮ ਦਾ ਭਰਾ ਵੀ, ਉਸ ਨੂੰ ਪਤਾ ਸੀ ਇਸ ਸਭ ਬਾਰੇ?
ਹਾਂ, ਬਿਲਕੁਲ ਪਤਾ ਸੀ ਤੇ ਨਾਵਲ 'ਚ ਦੱਸਿਆ ਹੈ ਕਿ ਉਸ ਨੂੰ ਬਾਅਦ ਵਿੱਚ ਬਹੁਤ ਪਛਤਾਵਾ ਹੁੰਦਾ ਹੈ ਇਸ ਗੱਲ ਦਾ।
ਪਛਤਾਵਾ? ਕਿਸ ਗੱਲ ਦਾ?
ਉਹ ਸੋਚਦਾ ਹੈ ਕਿ ਉਸਨੇ ਪਹਿਲਾਂ ਕੋਸ਼ਿਸ਼ ਕਿਉਂ ਨਹੀਂ ਕੀਤੀ, ਮਤਲਬ ਵਿਚੋਲਗੀ ਕਰਕੇ ਮਸਲਾ ਸੁਲਝਾਉਣ ਦੀ। ਉਸ ਨੂੰ ਲੱਗਦਾ ਹੈ ਸ਼ਾਇਦ ਜੇ ਉਹ ਪਹਿਲਾਂ ਕੁਝ ਕਰਦਾ ਤਾਂ ਇਹ ਭਿਆਨਕ ਘਟਨਾ ਨਾ ਵਾਪਰਦੀ। ਇਹ ਗੱਲ ਉਸ ਨੂੰ ਅੰਦਰੋਂ ਖਾਂਦੀ ਰਹਿੰਦੀ ਹੈ।
ਹੂੰ, ਸਮਝ ਸਕਦੀ ਹਾਂ। ਇੱਕ ਪਾਸੇ ਪਰਿਵਾਰ ਤੇ ਇੰਨਾ ਵੱਡਾ ਦੁੱਖ, ਦੂਜੇ ਪਾਸੇ ਇਹ ਅਹਿਸਾਸ ਕਿ ਸ਼ਾਇਦ ਮੈਂ ਕੁਝ ਕਰ ਸਕਦਾ ਸੀ। ਖੈਰ, ਜ਼ਖਮੀਆਂ ਦਾ ਕੀ ਬਣਿਆ? ਹਸਪਤਾਲ ਲੈ ਕੇ ਗਏ ਹੋਣਗੇ?
ਹਾਂ, ਉਹਨਾਂ ਨੂੰ ਸਿਵਲ ਹਸਪਤਾਲ ਲੈ ਕੇ ਗਏ, ਪਰ ਉੱਥੋਂ ਦੇ ਹਾਲਾਤ, ਬਸ ਪੁੱਛੋ ਨਾ।
ਕਿਉਂ, ਕੀ ਹੋਇਆ?
ਸਰਕਾਰੀ ਹਸਪਤਾਲ ਸੀ, ਪਰ ਸਰੋਤਾਂ ਮੁਤਾਬਿਕ ਉੱਥੇ ਸਾਧਨਾਂ ਦੀ ਬਹੁਤ ਘਾਟ ਸੀ। ਕੰਮਾਂ ਵਿੱਚ ਦੇਰੀ ਹੁੰਦੀ ਸੀ, ਸਟਾਫ ਦੀ ਲਾਪਰਵਾਹੀ ਵੀ ਸੀ। ਕਦੇ ਐਕਸ-ਰੇ ਵਾਲਾ ਨਹੀਂ ਹੁੰਦਾ ਸੀ, ਕਦੇ ਡਿਊਟੀ ਡਾਕਟਰ ਨਹੀਂ ਮਿਲਦਾ ਸੀ। ਰਾਮਨਾਥ ਇਹ ਸਭ ਦੇਖ ਕੇ ਹੋਰ ਵੀ ਨਿਰਾਸ਼ ਹੋ ਗਿਆ।
ਬਹੁਤ ਮਾੜੀ ਗੱਲ ਹੈ। ਤੇ ਪੁਲਿਸ ਜਾਂਚ, ਉਹ ਸ਼ੁਰੂ ਹੋਈ?
ਹਾਂ, ਜਾਂਚ ਸ਼ੁਰੂ ਹੋਈ।
ਸ਼ੁਰੂ ਵਿੱਚ ਤਾਂ ਸਿਰਫ ਨੇਹਾ ਹੀ ਸੀ ਜੋ ਥੋੜੀ ਬਹੁਤ ਹੋਸ਼ ਵਿੱਚ ਸੀ, ਕੁਝ ਦੱਸ ਸਕਦੀ ਸੀ, ਪਰ ਉਸ ਦੀ ਆਪਣੀ ਹਾਲਤ ਵੀ ਬਹੁਤ ਨਾਜ਼ੁਕ ਸੀ।
ਹੂੰ ਕੋਈ ਸੁਰਾਗ ਮਿਲਿਆ ਪੁਲਿਸ ਨੂੰ?
ਇੱਕ ਅਹਿਮ ਸੁਰਾਗ ਮਿਲਿਆ। ਉਹਨਾਂ ਦੇ ਘਰ ਦੇ ਨੌਕਰ ਰਾਮੂ ਨੇ ਹਮਲਾਵਰਾਂ ਵਿੱਚੋਂ ਇੱਕ ਬੰਦੇ ਨੂੰ ਪਛਾਣ ਲਿਆ।
ਅੱਛਾ, ਕੌਣ ਸੀ ਉਹ?
ਉਹ ਸੀ ਠੇਕੇਦਾਰ ਰਾਮ ਲੁਭਾਇਆ। ਇਹ ਇੱਕ ਵੱਡੀ ਗੱਲ ਸੀ। ਪੁਲਿਸ ਕਪਤਾਨ ਨੇ ਖੁਦ ਇਸ ਕੇਸ ਦੀ ਨਿਗਰਾਨੀ ਸ਼ੁਰੂ ਕਰ ਦਿੱਤੀ ਸੀ। ਪਹਿਲਾਂ ਤਾਂ ਉਹ ਕਾਲੇ ਕੱਛਿਆਂ ਵਾਲੇ ਗਰੋਹ ਦਾ ਵੀ ਸ਼ੱਕ ਕਰ ਰਹੇ ਸੀ।
ਹਾਂ, ਸੁਣਿਆ ਸੀ ਉਹਨਾਂ ਬਾਰੇ, ਪਰ ਰਾਮੂ ਦੀ ਪਛਾਣ ਤੋਂ ਬਾਅਦ ਤਾਂ ਸ਼ੱਕ ਸਿੱਧਾ ਠੇਕੇਦਾਰ ਤੇ ਗਿਆ ਹੋਣਾ। ਤੇ ਕੀ ਇਸ ਠੇਕੇਦਾਰ ਦਾ ਪੰਕਜ ਤੇ ਨੀਰਜ ਨਾਲ ਕੋਈ ਲਿੰਕ ਸੀ?
ਬਿਲਕੁਲ, ਇਹੀ ਤਾਂ ਮਾਮਲੇ ਦਾ ਅਗਲਾ ਮੋੜ ਸੀ। ਜਿਵੇਂ ਹੀ ਸ਼ੱਕ ਦੀ ਸੂਈ ਪੰਕਜ ਤੇ ਨੀਰਜ ਵੱਲ ਗਈ, ਉਹਨਾਂ ਨੇ ਵੀ ਆਪਣੇ ਬਚਾਅ ਦੇ ਤਰੀਕੇ ਲੱਭਣੇ ਸ਼ੁਰੂ ਕਰ ਦਿੱਤੇ।
ਕੀ ਕੀਤਾ ਉਹਨਾਂ ਨੇ?
ਸਭ ਤੋਂ ਪਹਿਲਾਂ ਤਾਂ ਇੱਕ ਚਾਲ ਚੱਲੀ। ਦਾਅਵਾ ਕੀਤਾ ਕਿ ਜਿਸ ਰਾਤ ਇਹ ਘਟਨਾ ਹੋਈ, ਉਹ ਤਾਂ ਦਿੱਲੀ ਵਿੱਚ ਸਨ, ਇੱਕ ਸਿਆਸੀ ਵਿਚੋਲੇ ਬਾਬੂ ਜੀ ਦੇ ਨਾਲ।
ਮਤਲਬ ਆਪਣੀ ਐਲੀਬਾਈ ਬਣਾਉਣ ਦੀ ਕੋਸ਼ਿਸ਼ ਕੀਤੀ।
ਹਾਂਜੀ, ਬਿਲਕੁਲ। ਤੇ ਨਾਲ ਹੀ ਕਾਨੂੰਨੀ ਮੋਰਚਾ ਵੀ ਖੋਲ੍ਹ ਦਿੱਤਾ।
ਉਹ ਕਿਵੇਂ?
ਉਹਨਾਂ ਨੇ ਫੌਰਨ ਅਗਾਊਂ ਜ਼ਮਾਨਤ ਲਈ ਅਰਜ਼ੀ ਪਾ ਦਿੱਤੀ, ਯਾਨੀ ਗ੍ਰਿਫਤਾਰੀ ਤੋਂ ਬਚਣ ਲਈ। ਤੇ ਇਸ ਕੰਮ ਲਈ ਸ਼ਹਿਰ ਦੇ ਵੱਡੇ ਵਕੀਲ ਕੀਤੇ, ਨੰਦਲਾਲ ਸਿੰਗਲਾ।
ਪਰ ਕੀ ਸਿਰਫ ਵਕੀਲ ਕਾਫੀ ਸਨ? ਮਾਮਲਾ ਤਾਂ ਬਹੁਤ ਗੰਭੀਰ ਸੀ, ਕਤਲ ਦਾ ਕੇਸ ਸੀ।
ਨਹੀਂ, ਉਹ ਸਿਰਫ ਵਕੀਲਾਂ ਦੇ ਸਿਰ ਤੇ ਨਹੀਂ ਬੈਠੇ। ਉਹਨਾਂ ਨੇ ਆਪਣੇ ਉੱਚੇ ਸੰਪਰਕਾਂ ਨੂੰ ਵੀ ਵਰਤਣਾ ਸ਼ੁਰੂ ਕਰ ਦਿੱਤਾ।
ਕਿਹੋ ਜਿਹੇ ਸੰਪਰਕ?
ਲਿਸਟ ਲੰਬੀ ਹੈ। ਹਾਈ ਕੋਰਟ ਦਾ ਰਜਿਸਟਰਾਰ ਸੀ ਪ੍ਰਤਾਪ ਸਿੰਘ, ਉਹ ਸਿਆਸੀ ਵਿਚੋਲਾ ਬਾਬੂ ਜੀ, ਇੱਕ ਮੇਲੂ ਪਹਿਲਵਾਨ ਸੀ ਜਿਸ ਦੀ ਪੁਲਿਸ ਤੇ ਅਫਸਰਾਂ ਵਿੱਚ ਪਹੁੰਚ ਸੀ, ਫਿਰ ਖਾਦੀ ਬੋਰਡ ਦਾ ਚੇਅਰਮੈਨ ਕਾਕਾ ਜੀ ਵਰਗੇ ਸਿਆਸਤਦਾਨ। ਮਤਲਬ ਹਰ ਪਾਸੇ ਤੋਂ ਦਬਾਅ ਬਣਾਉਣ ਦੀ ਕੋਸ਼ਿਸ਼ ਕੀਤੀ ਗਈ, ਪੁਲਿਸ ਤੇ ਵੀ, ਨਿਆਂਪਾਲਿਕਾ ਤੇ ਵੀ।
ਤਾਂ ਪੂਰਾ ਜ਼ੋਰ ਲਾ ਦਿੱਤਾ ਉਹਨਾਂ ਨੇ। ਕੀ ਇਸ ਵਿੱਚ ਪੈਸੇ ਦਾ ਵੀ ਰੋਲ ਸੀ, ਮਤਲਬ ਰਿਸ਼ਵਤ ਵਗੈਰਾ?
ਬਹੁਤ ਜ਼ਿਆਦਾ। ਨਾਵਲ ਵਿੱਚ ਇਹਦਾ ਖੁੱਲ੍ਹ ਕੇ ਜ਼ਿਕਰ ਹੈ, ਜਿਵੇਂ ਮਾਮਲਾ ਦਬਾਉਣ ਲਈ ਐਸਐਚਓ ਨੂੰ, ਯਾਨੀ ਥਾਣੇਦਾਰ ਨੂੰ, ਦਸ ਹਜ਼ਾਰ ਦੇਣ ਦੀ ਗੱਲ ਆਉਂਦੀ ਹੈ।
ਦਸ ਹਜ਼ਾਰ?
ਹਾਂ, ਤੇ ਹਾਈ ਕੋਰਟ ਵਾਲੇ ਕੰਮ ਲਈ ਪ੍ਰਤਾਪ ਸਿੰਘ ਨਾਲ ਸੱਠ ਲੱਖ ਦੇ ਸੌਦੇ ਦੀ ਗੱਲ ਚੱਲਦੀ ਹੈ।
ਸੱਠ ਲੱਖ!
ਤੇ ਇੱਥੋਂ ਤੱਕ ਕਿ ਮੁੱਖ ਮੰਤਰੀ ਤੱਕ ਪਹੁੰਚ ਬਣਾਉਣ ਲਈ ਇੱਕ ਵਿਚੋਲੇ ਬਘੇਲ ਸਿੰਘ ਰਾਹੀਂ ਇੱਕ ਕਰੋੜ ਦੀ ਮੰਗ ਦਾ ਵੀ ਜ਼ਿਕਰ ਹੈ।
ਇੱਕ ਕਰੋੜ! ਇਹ ਤਾਂ ਬਹੁਤ ਵੱਡੀਆਂ ਰਕਮਾਂ ਨੇ। ਇਹ ਦਿਖਾਉਂਦਾ ਹੈ ਕਿ ਸਿਸਟਮ ਨੂੰ ਕਿਵੇਂ ਖਰੀਦਣ ਦੀ ਕੋਸ਼ਿਸ਼ ਹੋ ਰਹੀ ਸੀ।
ਬਿਲਕੁਲ। ਇਹ ਸਿਰਫ ਪੈਸੇ ਦੀ ਗੱਲ ਨਹੀਂ, ਇਹ ਦੱਸਦਾ ਹੈ ਕਿ ਕਿਵੇਂ ਸਿਸਟਮ ਦੇ ਹਰ ਪੱਧਰ ਤੇ ਭਰੋਸੇ ਨੂੰ ਖੋਰਾ ਲੱਗ ਸਕਦਾ ਹੈ।
ਤਾਂ ਫਿਰ ਇਸ ਸਭ ਦਾ ਅਸਰ ਜ਼ਮਾਨਤ ਵਾਲੀ ਅਰਜ਼ੀ ਤੇ ਪਿਆ। ਪਹਿਲਾ ਕੇਸ ਕਿੱਥੇ ਗਿਆ?
ਪਹਿਲਾ ਮਾਮਲਾ ਸੈਸ਼ਨ ਕੋਰਟ ਵਿੱਚ ਗਿਆ। ਜੱਜ ਸਨ ਸਾਧੂ ਸਿੰਘ। ਉਹਨਾਂ ਬਾਰੇ ਲਿਖਿਆ ਹੈ ਕਿ ਉਹ ਇਮਾਨਦਾਰ ਪਰ ਸਖਤ ਜੱਜ ਸਨ।
ਅੱਛਾ।
ਬਚਾਓ ਪੱਖ ਨੇ ਕਿਹਾ ਕਿ ਜੀ ਸਾਡੇ ਖਿਲਾਫ ਕੋਈ ਸਿੱਧਾ ਸਬੂਤ ਹੈ ਨਹੀਂ, ਪਰ ਦੂਜੇ ਪਾਸੇ ਉਹ ਪੁਰਾਣੀ ਰੰਜਿਸ਼, ਧਮਕੀਆਂ ਤੇ ਠੇਕੇਦਾਰ ਨਾਲ ਲਿੰਕ, ਇਹ ਸਭ ਕੁਝ ਸੀ।
ਹੂੰ।
ਜੱਜ ਸਾਧੂ ਸਿੰਘ ਨੇ ਸਾਰਾ ਕੁਝ ਦੇਖ ਕੇ ਅਗਾਊਂ ਜ਼ਮਾਨਤ ਦੀ ਅਰਜ਼ੀ ਖਾਰਜ ਕਰ ਦਿੱਤੀ।
ਚਲੋ, ਇਹ ਤਾਂ ਸਹੀ ਕੰਮ ਕੀਤਾ ਉਹਨਾਂ ਨੇ। ਪਰ ਕੀ ਇਹ ਫੈਸਲਾ ਟਿਕਿਆ? ਕਿਉਂਕਿ ਪੈਸਾ ਤੇ ਪਹੁੰਚ ਤਾਂ ਉਹਨਾਂ ਕੋਲ ਸੀ।
ਨਹੀਂ ਟਿਕਿਆ। ਉਹ ਸਿੱਧਾ ਹਾਈ ਕੋਰਟ ਚਲੇ ਗਏ ਤੇ ਉੱਥੇ, ਜਿਵੇਂ ਆਪਾਂ ਪਹਿਲਾਂ ਗੱਲ ਕੀਤੀ, ਪ੍ਰਤਾਪ ਸਿੰਘ ਵਰਗੇ ਲੋਕ ਐਕਟਿਵ ਹੋ ਗਏ।
ਹਾਂ।
ਉੱਥੇ ਫਿਰ ਉੱਚ ਪੱਧਰ ਤੇ ਸੌਦੇਬਾਜ਼ੀ ਤੇ ਭ੍ਰਿਸ਼ਟਾਚਾਰ ਦੇ ਸਾਫ਼ ਸੰਕੇਤ ਮਿਲਦੇ ਨੇ। ਇੱਥੋਂ ਤੱਕ ਕਿ ਚੀਫ ਜਸਟਿਸ ਦੇ ਸੈਕਟਰੀ ਲక్ష్ਮਣ ਸਿੰਘ ਦਾ ਨਾਂ ਵੀ ਆਂਦਾ ਇਸ ਵਿੱਚ।
ਅੱਛਾ।
ਨਤੀਜਾ ਇਹ ਹੋਇਆ ਕਿ ਉਹਨਾਂ ਨੂੰ ਹਾਈ ਕੋਰਟ ਤੋਂ ਅੰਤਰਿਮ ਰਾਹਤ ਮਿਲ ਗਈ। ਮਤਲਬ ਫਿਲਹਾਲ ਗ੍ਰਿਫਤਾਰੀ ਤੇ ਰੋਕ ਲੱਗ ਗਈ।
ਇਹ ਤਾਂ ਕਮਾਲ ਦੀ ਗੱਲ ਹੈ। ਹੇਠਲੀ ਅਦਾਲਤ ਮਨਾ ਕਰ ਰਹੀ ਹੈ, ਉਤਲੀ ਅਦਾਲਤ ਰਾਹਤ ਦੇ ਰਹੀ ਹੈ। ਕਾਨੂੰਨ ਦੀਆਂ ਉਲਝਣਾਂ ਨੇ ਸੱਚੀ। ਖੈਰ, ਇਸ ਦੌਰਾਨ ਪੁਲਿਸ ਜਾਂਚ ਦਾ ਕੀ ਬਣਿਆ? ਉਹ ਚੱਲ ਰਹੀ ਸੀ?
ਹਾਂ, ਪੁਲਿਸ ਨੂੰ ਕੁਝ ਹੋਰ ਸਬੂਤ ਮਿਲੇ ਸਨ। ਜਿਵੇਂ ਪੰਕਜ ਦੀ ਫੈਕਟਰੀ ਦੇ ਰਿਕਾਰਡ ਵਿੱਚੋਂ ਉਹਨਾਂ ਲੋਹੇ ਦੀਆਂ ਰੋਡਾਂ ਤੇ ਬੈਗਾਂ ਦਾ ਪਤਾ ਲੱਗਾ ਜੋ ਹਮਲੇ ਵਿੱਚ ਵਰਤੇ ਗਏ ਸੀ।
ਅੱਛਾ।
ਤੇ ਹੋਰ ਪੰਕਜ ਤੇ ਠੇਕੇਦਾਰ ਰਾਮ ਲੁਭਾਇਆ ਵਿਚਕਾਰ ਜਿਹੜੀਆਂ ਫੋਨ ਕਾਲਾਂ ਹੋਈਆਂ ਸਨ, ਉਹਨਾਂ ਦਾ ਰਿਕਾਰਡ ਵੀ ਮਿਲ ਗਿਆ।
ਇਹ ਤਾਂ ਫਿਰ ਕਾਫੀ ਮਜ਼ਬੂਤ ਸਬੂਤ ਹੋ ਗਏ। ਇਹ ਤਾਂ ਸਿੱਧਾ ਜੋੜ ਰਹੇ ਸਨ ਉਹਨਾਂ ਨੂੰ।
ਹਾਂ, ਲੱਗ ਤਾਂ ਇਹੀ ਰਿਹਾ ਸੀ, ਪਰ ਇੱਥੇ ਫਿਰ ਉਹੀ ਉੱਚ ਪੱਧਰੀ ਦਖਲਅੰਦਾਜ਼ੀ ਹੋਈ।
ਕੀ ਹੋਇਆ?
ਜਾਂਚ ਜਿਹੜੀ ਸੀ ਉਹ ਲੋਕਲ ਪੁਲਿਸ ਤੋਂ ਲੈ ਕੇ ਆਈਜੀ ਕ੍ਰਾਈਮ ਬ੍ਰਾਂਚ ਨੂੰ ਦੇ ਦਿੱਤੀ ਗਈ।
ਤੇ ਉਹਨਾਂ ਨੇ ਕੀ ਕੀਤਾ?
ਸ਼ੁਰੂ-ਸ਼ੁਰੂ ਵਿੱਚ ਤਾਂ ਇੰਜ ਲੱਗਾ ਜਿਵੇਂ ਆਈਜੀ ਦਾ ਝੁਕਾਅ ਪੰਕਜ ਤੇ ਨੀਰਜ ਵੱਲ ਹੀ ਹੈ। ਪਤਾ ਨਹੀਂ ਰਸੂਖ ਕਰਕੇ ਜਾਂ ਕਿਸੇ ਹੋਰ ਕਾਰਨ ਕਰਕੇ।
ਪਰ ਕੀ ਇਹ ਬਣਿਆ ਰਿਹਾ?
ਨਹੀਂ, ਕਹਾਣੀ 'ਚ ਇੱਕ ਹੋਰ ਮੋੜ ਆਇਆ। ਜਦੋਂ ਮੁੱਖ ਮੰਤਰੀ ਤੱਕ ਇਹ ਗੱਲ ਪਹੁੰਚੀ ਕਿ ਇਸ ਕੇਸ ਵਿੱਚ ਵੱਡੇ ਪੱਧਰ ਤੇ ਰਿਸ਼ਵਤ ਦਾ ਲੈਣ-ਦੇਣ ਹੋ ਰਿਹਾ ਹੈ ਜਾਂ ਕੋਸ਼ਿਸ਼ ਹੋ ਰਹੀ ਹੈ, ਤਾਂ ਉਹਨਾਂ ਨੇ ਦਖਲ ਦਿੱਤਾ।
ਅੱਛਾ।
ਫਿਰ ਆਈਜੀ ਦਾ ਰਵੱਈਆ ਵੀ ਬਦਲ ਗਿਆ ਤੇ ਜਾਂਚ ਦੁਬਾਰਾ ਸਖਤ ਹੋ ਗਈ।
ਇਹ ਦਰਸਾਉਂਦਾ ਹੈ ਕਿ ਸਿਸਟਮ ਦੇ ਅੰਦਰ ਵੀ ਕਈ ਵਾਰ ਇੱਕ ਦੂਜੇ ਦੇ ਉਲਟ ਤਾਕਤਾਂ ਕੰਮ ਕਰਦੀਆਂ ਨੇ।
ਬਿਲਕੁਲ।
ਇਸ ਸਾਰੀ ਖਿੱਚੋਤਾਣ ਵਿੱਚ ਪੰਕਜ ਤੇ ਨੀਰਜ ਤਾਂ ਫਿਕਰਮੰਦ ਹੋ ਗਏ ਹੋਣਗੇ।
ਹਾਂ, ਬਹੁਤ ਜ਼ਿਆਦਾ। ਉਹਨਾਂ ਨੂੰ ਡਰ ਲੱਗਣ ਲੱਗ ਪਿਆ ਸੀ ਕਿ ਉਹਨਾਂ ਦੀਆਂ ਗੱਲਾਂ ਬਾਹਰ ਲੀਕ ਹੋ ਰਹੀਆਂ ਨੇ। ਇੱਥੋਂ ਤੱਕ ਕਿ ਉਹ ਆਪਣੇ ਵਕੀਲਾਂ ਤੇ ਡਰਾਈਵਰਾਂ ਤੇ ਵੀ ਸ਼ੱਕ ਕਰਨ ਲੱਗ ਪਏ ਸੀ।
ਹੂੰ।
ਪ੍ਰਤਾਪ ਸਿੰਘ ਨੇ ਵੀ ਉਹਨਾਂ ਨੂੰ ਸਾਵਧਾਨ ਰਹਿਣ ਲਈ ਕਿਹਾ ਸੀ, ਕਿਉਂਕਿ ਮਾਮਲਾ ਹੁਣ ਕਾਫੀ ਉੱਪਰ ਤੱਕ ਪਹੁੰਚ ਗਿਆ ਸੀ।
ਇੱਕ ਪਾਸੇ ਤਾਂ ਇਹ ਸਭ ਚੱਲ ਰਿਹਾ ਸੀ, ਦੋਸ਼ੀ, ਵਕੀਲ, ਪੁਲਿਸ, ਸੌਦੇਬਾਜ਼ੀ, ਪਰ ਦੂਜੇ ਪਾਸੇ ਉਸ ਪਰਿਵਾਰ ਦਾ ਕੀ ਹਾਲ ਸੀ ਜਿਸਨੇ ਇਹ ਸਭ ਹੰਡਾਇਆ ਸੀ? ਵੇਦ, ਨੀਲਮ ਤੇ ਖਾਸ ਕਰਕੇ ਨੇਹਾ।
ਉਹਨਾਂ ਦਾ ਸੰਘਰਸ਼ ਤਾਂ ਬਹੁਤ ਹੀ ਲੰਬਾ ਤੇ ਦਰਦ ਭਰਿਆ ਸੀ। ਵੇਦ ਤੇ ਨੀਲਮ ਦਾ ਇਲਾਜ ਮਹੀਨਿਆਂ ਤੱਕ ਚੱਲਿਆ। ਸਰੀਰ ਦੀ ਪੀੜ ਤਾਂ ਸੀ ਹੀ, ਨਾਲੇ ਪੈਸੇ ਦਾ ਬੋਝ, ਹਸਪਤਾਲ ਦੇ ਖਰਚੇ, ਦਵਾਈਆਂ।
ਹਾਂ।
ਫਿਰ ਵੇਦ ਦਾ ਕੰਮਕਾਰ ਸਾਰਾ ਠੱਪ ਹੋ ਗਿਆ। ਜਿਹੜੇ ਕਾਰੋਬਾਰੀ ਪਾਰਟਨਰ ਸੀ, ਉਹ ਵੀ ਹੌਲੀ-ਹੌਲੀ ਪਿੱਛੇ ਹਟ ਗਏ।
ਓਹੋ।
ਬਸ ਉਹ ਕਰਜ਼ੇ ਵਿੱਚ ਡੁੱਬਦੇ ਚਲੇ ਗਏ।
ਤੇ ਨੇਹਾ, ਉਸਨੇ ਤਾਂ ਸਭ ਕੁਝ ਆਪਣੀ ਅੱਖੀਂ ਦੇਖਿਆ ਸੀ। ਉਸ ਦੇ ਮਨ ਤੇ ਕੀ ਅਸਰ ਹੋਇਆ?
ਨੇਹਾ ਦਾ ਸਦਮਾ ਬਹੁਤ ਗਹਿਰਾ ਸੀ। ਸਰੀਰ ਦੇ ਜ਼ਖਮ ਤਾਂ ਸ਼ਾਇਦ ਭਰ ਰਹੇ ਸੀ, ਪਰ ਮਨ ਦੇ ਜ਼ਖਮ ਉਹ ਬਹੁਤ ਡੂੰਘੇ ਸਨ।
ਹੂੰ।
ਉਸ ਨੂੰ ਥੋੜਾ ਭਾਵਨਾਤਮਕ ਸਹਾਰਾ ਮਿਲਿਆ ਇੱਕ ਕੁੜੀ ਪੱਲਵੀ ਤੇ ਉਸ ਦੇ ਪਰਿਵਾਰ ਤੋਂ। ਉਹ ਲੋਕ ਕਿਸੇ ਅਧਿਆਤਮਿਕ ਗਰੁੱਪ ਨਾਲ ਜੁੜੇ ਹੋਏ ਸੀ ਜਿਸ ਦੀ ਮੁਖੀ ਕੋਈ ਮਾਤਾ ਜੀ ਸਨ।
ਪਰ ਕੀ ਇਸ ਨਾਲ ਨੇਹਾ ਨੂੰ ਸ਼ਾਂਤੀ ਮਿਲੀ?
ਪੂਰੀ ਤਰ੍ਹਾਂ ਨਹੀਂ। ਉਸ ਦੇ ਮਨ ਵਿੱਚ ਸਵਾਲ ਬਹੁਤ ਸਨ।
ਜਿਵੇਂ ਉਹਨਾਂ ਦਾ ਇੱਕ ਸਿਧਾਂਤ ਸੀ ਦੁਰਗਾ ਕਵਚ ਦਾ। ਨੇਹਾ ਸਵਾਲ ਕਰਦੀ ਸੀ ਕਿ ਜੇ ਇਹ ਕਵਚ ਸੱਚੀ ਰੱਖਿਆ ਕਰਦਾ ਹੈ, ਤਾਂ ਮੇਰਾ ਪਰਿਵਾਰ ਕਿਉਂ ਨਹੀਂ ਬਚਿਆ ਇਸ ਹਮਲੇ ਤੋਂ? ਇਹ ਉਸ ਦੇ ਅੰਦਰ ਦੀ ਉਥਲ-ਪੁਥਲ ਨੂੰ ਦਿਖਾਉਂਦਾ ਹੈ।
ਤੇ ਉਸਦੇ ਆਪਣੇ ਰਿਸ਼ਤਿਆਂ ਤੇ, ਜਿਵੇਂ ਪਰਿਵਾਰ ਵਿੱਚ ਜਾਂ ਮੰਗੇਤਰ ਨਾਲ?
ਹਾਂ, ਉੱਥੇ ਵੀ ਤਣਾਅ ਸੀ। ਇੱਕ ਤਾਂ ਘਰ ਦਾ ਮਾਹੌਲ ਬਹੁਤ ਭਾਰੀ ਸੀ। ਵੇਦ ਸ਼ਾਇਦ ਬਿਮਾਰੀ ਤੇ ਬੇਵਸੀ ਕਰਕੇ ਬਹੁਤ ਚਿੜਚਿੜਾ ਹੋ ਗਿਆ ਸੀ। ਖਾਸ ਕਰਕੇ ਨੇਹਾ ਨਾਲ ਕਈ ਵਾਰ ਸਖਤੀ ਨਾਲ ਪੇਸ਼ ਆਉਂਦਾ ਸੀ।
ਅੱਛਾ।
ਦੂਜੇ ਪਾਸੇ ਨੇਹਾ ਦਾ ਮੰਗੇਤਰ ਸੀ ਸਾਗਰ, ਉਸ ਵੱਲੋਂ ਵੀ ਰਿਸ਼ਤੇ ਨੂੰ ਲੈ ਕੇ ਥੋੜਾ ਦਬਾਅ ਮਹਿਸੂਸ ਹੁੰਦਾ ਸੀ। ਤੇ ਫਿਰ ਰਾਮਨਾਥ ਦੀ ਪਤਨੀ ਸੰਗੀਤਾ, ਉਹ ਵੀ ਕਾਫੀ ਸਮੇਂ ਤੋਂ ਆਪਣੇ ਘਰ ਤੋਂ ਦੂਰ ਸੀ, ਉਹ ਵੀ ਵਾਪਸ ਜਾਣਾ ਚਾਹੁੰਦੀ ਸੀ। ਇਸ ਨਾਲ ਰਾਮਨਾਥ ਤੇ ਹੋਰ ਦਬਾਅ ਸੀ।
ਹਾਂ, ਮਤਲਬ ਹਰ ਪਾਸਿਓਂ ਮੁਸ਼ਕਲਾਂ ਹੀ ਮੁਸ਼ਕਲਾਂ। ਇਹ ਸੱਚੀ ਦੱਸਦਾ ਹੈ ਕਿ ਇੱਕ ਜੁਰਮ ਸਿਰਫ ਉਸ ਵੇਲੇ ਦਾ ਨੁਕਸਾਨ ਨਹੀਂ ਕਰਦਾ, ਉਹ ਪੂਰੀ ਜ਼ਿੰਦਗੀ ਨੂੰ, ਰਿਸ਼ਤਿਆਂ ਨੂੰ, ਸਭ ਨੂੰ ਤਬਾਹ ਕਰ ਦਿੰਦਾ ਹੈ। ਖੈਰ, ਕੇਸ ਫਿਰ ਅਦਾਲਤ ਤੱਕ ਪਹੁੰਚਿਆ, ਟ੍ਰਾਇਲ ਸ਼ੁਰੂ ਹੋਇਆ।
ਹਾਂ, ਆਖਿਰਕਾਰ ਕੇਸ ਅਦਾਲਤ ਵਿੱਚ ਸ਼ੁਰੂ ਹੋਇਆ, ਪਰ ਉੱਥੇ ਵੀ ਮੁਸ਼ਕਿਲਾਂ ਘੱਟ ਨਹੀਂ ਸੀ। ਪਹਿਲੀ ਗੱਲ, ਪੁਲਿਸ ਨੇ ਚਲਾਨ ਪੇਸ਼ ਕਰਨ ਵਿੱਚ ਬਹੁਤ ਦੇਰੀ ਕੀਤੀ।
ਚਲਾਨ ਯਾਨੀ ਦੋਸ਼ ਪੱਤਰ।
ਹਾਂਜੀ, ਤੇ ਨਾਵਲ ਵਿੱਚ ਇਲਜ਼ਾਮ ਹੈ ਕਿ ਜਿਹੜਾ ਐਸਐਚਓ ਸੀ ਬੰਤ ਸਿੰਘ, ਉਸਨੇ ਪੰਕਜ ਤੋਂ ਤੀਹ ਹਜ਼ਾਰ ਰੁਪਏ ਰਿਸ਼ਵਤ ਲਈ ਸੀ ਅ, ਚਲਾਨ ਨੂੰ ਲੇਟ ਕਰਨ ਲਈ।
ਤੀਹ ਹਜ਼ਾਰ! ਫਿਰ ਚਲਾਨ ਪੇਸ਼ ਕਿਵੇਂ ਹੋਇਆ?
ਇਸੇ ਦੌਰਾਨ ਇੱਕ ਵੱਡੇ ਵਕੀਲ ਤੇ ਸਮਾਜ ਸੇਵੀ ਹਰੀਸ਼ ਰਾਏ ਨੇ ਐਲਾਨ ਕਰ ਦਿੱਤਾ ਕਿ ਉਹ ਪੀੜਿਤ ਪਰਿਵਾਰ ਦਾ ਕੇਸ ਲੜਨਗੇ, ਉਹ ਵੀ ਬਿਨਾਂ ਕਿਸੇ ਫੀਸ ਦੇ।
ਅੱਛਾ।
ਇਸ ਐਲਾਨ ਨਾਲ ਪੁਲਿਸ ਤੇ ਸਰਕਾਰੀ ਵਕੀਲ ਤੇ ਸਭ ਤੇ ਦਬਾਅ ਪਿਆ ਤੇ ਫਿਰ ਆਖਿਰਕਾਰ ਚਲਾਨ ਪੇਸ਼ ਹੋਇਆ। ਹਰੀਸ਼ ਰਾਏ ਦੇ ਆਉਣ ਨਾਲ ਪੀੜਤਾਂ ਨੂੰ ਇੱਕ ਉਮੀਦ ਜ਼ਰੂਰ ਮਿਲੀ।
ਹੂੰ ਫਿਰ ਅਦਾਲਤੀ ਕਾਰਵਾਈ ਵਿੱਚ ਕੀ ਖਾਸ ਹੋਇਆ?
ਕਈ ਗੱਲਾਂ ਹੋਈਆਂ। ਇੱਕ ਮੁਲਜ਼ਮ ਸੀ ਪੰਚਮ, ਉਸ ਦੀ ਉਮਰ ਤੇ ਬਹਿਸ ਹੋਈ ਕਿ ਉਹ ਨਾਬਾਲਿਗ ਹੈ ਜਾਂ ਬਾਲਿਗ, ਕਿਉਂਕਿ ਇਸ ਨਾਲ ਸਜ਼ਾ ਤੇ ਫਰਕ ਪੈਂਦਾ ਹੈ।
ਠੀਕ।
ਪਰ ਸਭ ਤੋਂ ਅਹਿਮ ਸੀ ਨੇਹਾ ਦੀ ਗਵਾਹੀ।
ਨੇਹਾ ਦੀ ਗਵਾਹੀ, ਇਹ ਤਾਂ ਬਹੁਤ ਮੁਸ਼ਕਿਲ ਰਿਹਾ ਹੋਣਾ ਉਸ ਲਈ।
ਹਾਂ, ਬਹੁਤ ਜ਼ਿਆਦਾ। ਉਹ ਜੱਜ ਸਾਧੂ ਸਿੰਘ ਦੀ ਅਦਾਲਤ ਵਿੱਚ ਪੇਸ਼ ਹੋਈ। ਬਚਾਅ ਪੱਖ ਦੇ ਵਕੀਲਾਂ ਨੇ ਉਸ ਨੂੰ ਉਲਝਾਉਣ ਦੀ ਪੂਰੀ ਕੋਸ਼ਿਸ਼ ਕੀਤੀ।
ਕਿਵੇਂ?
ਖਾਸ ਕਰਕੇ ਸ਼ਨਾਖਤੀ ਪਰੇਡ ਵਿੱਚ। ਉਹਨਾਂ ਨੇ ਕੀ ਕੀਤਾ, ਮੁਲਜ਼ਮਾਂ ਵਰਗੇ ਦਿਸਣ ਵਾਲੇ ਹੋਰ ਬੰਦੇ ਲਿਆ ਕੇ ਖੜੇ ਕਰ ਦਿੱਤੇ। ਅਸਲ ਮੁਲਜ਼ਮਾਂ ਦੇ ਕੱਪੜੇ, ਵਾਲ ਵਗੈਰਾ ਬਦਲ ਦਿੱਤੇ ਤਾਂ ਕਿ ਨੇਹਾ ਪਛਾਣ ਨਾ ਸਕੇ।
ਪਰ ਕੀ ਉਹ ਕਾਮਯਾਬ ਹੋਏ? ਕੀ ਨੇਹਾ ਉਲਝ ਗਈ?
ਨਹੀਂ, ਨੇਹਾ ਨੇ ਬਹੁਤ ਹਿੰਮਤ ਦਿਖਾਈ। ਉਸਨੇ ਕਿਹਾ, ਭਾਵੇਂ ਚਿਹਰੇ ਮਿਲਦੇ ਹੋਣ, ਪਰ ਮੈਨੂੰ ਕੁਝ ਖਾਸ ਗੱਲਾਂ ਯਾਦ ਹਨ, ਜਿਵੇਂ ਕਿਸੇ ਹਮਲਾਵਰ ਦੇ ਸਰੀਰ 'ਚੋਂ ਬਦਬੂ ਆ ਰਹੀ ਸੀ, ਕਿਸੇ ਦੇ ਹੱਥਾਂ ਦੀ ਬਣਤਰ।
ਅੱਛਾ।
ਇਹਨਾਂ ਨਿਸ਼ਾਨੀਆਂ ਦੇ ਆਧਾਰ ਤੇ ਉਸਨੇ ਹਮਲਾਵਰਾਂ ਨੂੰ ਪਛਾਣ ਲਿਆ।
ਵਾਹ, ਇਹ ਤਾਂ ਸੱਚੀ ਬਹੁਤ ਹਿੰਮਤ ਵਾਲੀ ਗੱਲ ਹੈ। ਪਰ ਬਚਾਅ ਪੱਖ ਇੱਥੇ ਨਹੀਂ ਰੁਕਿਆ ਹੋਣਾ, ਜਰਾ ਵੀ ਹੋਈ ਹੋਣੀ।
ਬਿਲਕੁਲ। ਉਸ ਤੋਂ ਬਾਅਦ ਸ਼ੁਰੂ ਹੋਈ ਤਿੱਖੀ ਜਿਰ੍ਹਾ।
ਵਕੀਲਾਂ ਨੇ ਨੇਹਾ ਦੇ ਪੁਲਿਸ ਵਾਲੇ ਬਿਆਨ ਤੇ ਅਦਾਲਤ ਵਾਲੇ ਬਿਆਨ ਵਿੱਚ ਨਿੱਕੇ-ਨਿੱਕੇ ਫਰਕ ਕੱਢ ਕੇ ਉਸ ਨੂੰ ਝੂਠਾ ਸਾਬਿਤ ਕਰਨ ਦੀ ਕੋਸ਼ਿਸ਼ ਕੀਤੀ।
ਹੂੰ।
ਉਹਨਾਂ ਨੇ ਇਹ ਵੀ ਕਿਹਾ ਕਿ ਉਹ ਆਪਣੇ ਮਾਮੇ ਰਾਮਨਾਥ ਦੇ ਕਹਿਣ ਤੇ ਬਿਆਨ ਦੇ ਰਹੀ ਹੈ, ਕਿਉਂਕਿ ਉਹ ਖੁਦ ਵਕੀਲ ਹੈ। ਮਤਲਬ ਨੇਹਾ ਤੇ ਬਹੁਤ ਦਬਾਅ ਪਾਇਆ ਗਿਆ।
ਸਮਝ ਸਕਦੀ ਹਾਂ। ਇਸ ਤੋਂ ਇਲਾਵਾ ਕੇਸ ਨੂੰ ਲਮਕਾਉਣ ਦੀ ਕੋਸ਼ਿਸ਼ ਵੀ ਹੋਈ ਹੋਣੀ, ਅਕਸਰ ਇੰਜ ਹੁੰਦਾ ਹੈ।
ਹਾਂ, ਪੂਰੀ ਕੋਸ਼ਿਸ਼ ਹੋਈ। ਕਦੇ ਇੱਕ ਮੁਲਜ਼ਮ ਕਾਲੀਆ ਦਾ ਵਕੀਲ ਨਹੀਂ ਆਂਦਾ ਸੀ, ਕਦੇ ਦੂਜਾ ਮੁਲਜ਼ਮ ਪੰਡਿਤ ਜੋ ਭਗੌੜਾ ਹੋ ਗਿਆ ਸੀ, ਉਸ ਦਾ ਬਹਾਨਾ ਬਣਾ ਕੇ ਤਰੀਕ ਲੈ ਲੈਂਦੇ ਸੀ।
ਅੱਛਾ।
ਜੱਜ ਸਾਧੂ ਸਿੰਘ ਇਹਨਾਂ ਗੱਲਾਂ ਤੋਂ ਨਾਰਾਜ਼ ਵੀ ਹੁੰਦੇ ਸੀ, ਪਰ ਕਾਨੂੰਨੀ ਪ੍ਰਕਿਰਿਆ ਐਸੀ ਹੈ ਕਿ ਕੁਝ ਮਜਬੂਰੀਆਂ ਹੁੰਦੀਆਂ ਨੇ।
ਇਹ ਸਭ ਕਦੋਂ ਤੱਕ ਚੱਲਦਾ ਰਿਹਾ?
ਕੇਸ ਕਾਫੀ ਲੰਮਕ ਗਿਆ, ਇੰਨਾ ਕਿ ਆਖਰ ਹਾਈ ਕੋਰਟ ਨੂੰ ਦਖਲ ਦੇਣਾ ਪਿਆ।
ਹਾਈ ਕੋਰਟ ਨੇ ਕੀ ਕਿਹਾ?
ਹਾਈ ਕੋਰਟ ਨੇ ਹੁਕਮ ਦਿੱਤਾ ਕਿ ਟ੍ਰਾਇਲ ਦੋ ਮਹੀਨਿਆਂ ਵਿੱਚ ਖਤਮ ਕਰੋ, ਨਹੀਂ ਤਾਂ ਜਿਹੜਾ ਮੁੱਖ ਮੁਲਜ਼ਮ ਠੇਕੇਦਾਰ ਹੈ ਰਾਮ ਲੁਭਾਇਆ, ਉਸ ਨੂੰ ਜ਼ਮਾਨਤ ਦੇ ਦੇਵਾਂਗੇ।
ਓਹ, ਇਸ ਨਾਲ ਤਾਂ ਫਿਰ ਬਹੁਤ ਦਬਾਅ ਪੈ ਗਿਆ ਹੋਣਾ ਹੈ ਹੇਠਲੀ ਅਦਾਲਤ ਤੇ।
ਹਾਂ, ਇੱਕਦਮ।
ਤਾਂ ਫਿਰ ਕੀ ਮੁਕੱਦਮਾ ਜਲਦੀ ਖਤਮ ਹੋਇਆ? ਕੀ ਜੱਜ ਸਾਧੂ ਸਿੰਘ ਨੇ ਹੀ ਫੈਸਲਾ ਸੁਣਾਇਆ?
ਨਹੀਂ, ਇੱਥੇ ਕਹਾਣੀ ਵਿੱਚ ਇੱਕ ਹੋਰ ਵੱਡਾ ਮੋੜ ਆਉਂਦਾ ਹੈ। ਐਨ ਫੈਸਲੇ ਤੋਂ ਪਹਿਲਾਂ ਜੱਜ ਸਾਧੂ ਸਿੰਘ ਦੀ ਬਦਲੀ ਹੋ ਜਾਂਦੀ ਹੈ।
ਕੀ? ਬਦਲੀ ਹੋ ਗਈ?
ਹਾਂਜੀ, ਤੇ ਉਹਨਾਂ ਦੀ ਥਾਂ ਤੇ ਆਉਂਦੇ ਨੇ ਜੱਜ ਮੰਗਤ ਰਾਮ। ਉਹ ਫਿਰ ਅੰਤਿਮ ਬਹਿਸ ਸੁਣਦੇ ਨੇ ਤੇ ਫੈਸਲਾ ਸੁਣਾਉਂਦੇ ਨੇ।
ਇਹ ਤਾਂ ਬਹੁਤ ਹੀ ਅਜੀਬ ਗੱਲ ਹੈ ਕਿ ਇਸ ਬਦਲੀ ਪਿੱਛੇ ਵੀ ਕੋਈ ਉਹੀ ਸ਼ੱਕ?
ਹਾਂ, ਨਾਵਲ ਵਿੱਚ ਇਸ਼ਾਰਾ ਤਾਂ ਉਸੇ ਪਾਸੇ ਹੈ ਕਿ ਸ਼ਾਇਦ ਇਹ ਬਦਲੀ ਵੀ ਕਿਸੇ ਸੌਦੇਬਾਜ਼ੀ ਦਾ ਹਿੱਸਾ ਸੀ।
ਹੂੰ ਖੈਰ, ਫਿਰ ਅੰਤਿਮ ਬਹਿਸ ਵਿੱਚ ਕੀ ਹੋਇਆ ਤੇ ਜੱਜ ਮੰਗਤ ਰਾਮ ਦਾ ਫੈਸਲਾ ਕੀ ਨਿਕਲਿਆ?
ਅੰਤਿਮ ਬਹਿਸ ਵਿੱਚ ਦੋਵੇਂ ਪਾਸਿਆਂ ਨੇ ਆਪੋ ਆਪਣੀਆਂ ਦਲੀਲਾਂ ਰੱਖੀਆਂ। ਬਚਾਅ ਪੱਖ ਨੇ ਕਿਹਾ ਕਿ ਪੰਕਜ ਨੀਰਜ ਖਿਲਾਫ ਸਾਜ਼ਿਸ਼ ਦਾ ਕੋਈ ਸਬੂਤ ਨਹੀਂ, ਹਮਲਾਵਰਾਂ ਦਾ ਇਰਾਦਾ ਕਤਲ ਦਾ ਨਹੀਂ ਸੀ, ਵਗੈਰਾ ਵਗੈਰਾ।
ਤੇ ਸਰਕਾਰੀ ਪੱਖ ਨੇ, ਹਰੀਸ਼ ਰਾਏ ਵੀ ਸਨ?
ਹਾਂ, ਸਰਕਾਰੀ ਵਕੀਲ ਨੇ ਹਰੀਸ਼ ਰਾਏ ਦੇ ਦਬਾਅ ਹੇਠ ਸਾਰੇ ਸੰਯੋਗੀ ਸਬੂਤ ਪੇਸ਼ ਕੀਤੇ, ਮੁਲਜ਼ਮਾਂ ਦਾ ਪਿਛਲਾ ਰਿਕਾਰਡ ਦੱਸਿਆ, ਬਰਾਮਦਗੀਆਂ ਦਾ ਜ਼ਿਕਰ ਕੀਤਾ ਤੇ ਸਖਤ ਸਜ਼ਾ ਮੰਗੀ।
ਤੇ ਨਤੀਜਾ, ਫੈਸਲਾ ਕੀ ਹੋਇਆ?
ਫੈਸਲਾ ਪੀੜਿਤਾ ਲਈ ਬਹੁਤ ਨਿਰਾਸ਼ਾਜਨਕ ਸੀ। ਜੱਜ ਮੰਗਤ ਰਾਮ ਨੇ ਪੰਕਜ ਤੇ ਨੀਰਜ ਨੂੰ ਸਾਜ਼ਿਸ਼ ਤੇ ਮੁੱਖ ਦੋਸ਼ ਤੋਂ ਬਰੀ ਕਰ ਦਿੱਤਾ।
ਕੀ? ਬਰੀ ਕਰ ਦਿੱਤਾ?
ਹਾਂ, ਤੇ ਜਿਹੜੇ ਹਮਲਾਵਰ ਫੜੇ ਗਏ ਸੀ, ਠੇਕੇਦਾਰ, ਪੰਚਮ, ਦੀਨਾ ਵਗੈਰਾ, ਉਹਨਾਂ ਨੂੰ ਵੀ ਬਹੁਤ ਘੱਟ ਗੰਭੀਰ ਧਾਰਾਵਾਂ ਲਾਈਆਂ ਗਈਆਂ, ਸਜ਼ਾਵਾਂ ਬਹੁਤ ਹਲਕੀਆਂ ਦਿੱਤੀਆਂ।
ਹਲਕੀਆਂ ਮਤਲਬ ਕਿੰਨੀਆਂ ਕੁ, ਕੋਈ ਮਿਸਾਲ?
ਜਿਵੇਂ ਠੇਕੇਦਾਰ ਰਾਮ ਲੁਭਾਇਆ, ਜਿਸ ਤੇ ਸਾਰੀ ਘਟਨਾ ਦਾ ਸ਼ੱਕ ਸੀ, ਉਸ ਨੂੰ ਸਿਰਫ ਤਿੰਨ ਸਾਲ ਦੀ ਸਜ਼ਾ ਹੋਈ।
ਸਿਰਫ ਤਿੰਨ ਸਾਲ?
ਹਾਂ, ਤੇ ਕਿਉਂਕਿ ਉਹ ਇਸ ਤੋਂ ਬਾਅਦ ਸਮਾਂ ਤਾਂ ਪਹਿਲਾਂ ਹੀ ਜੇਲ੍ਹ ਵਿੱਚ ਕੱਟ ਚੁੱਕਾ ਸੀ ਮੁਕੱਦਮੇ ਦੌਰਾਨ, ਉਹ ਫੈਸਲੇ ਵਾਲੇ ਦਿਨ ਹੀ ਰਿਹਾ ਹੋ ਗਿਆ।
ਇਹ ਤਾਂ ਇਹ ਤਾਂ ਇਨਸਾਫ ਦਾ ਮਜ਼ਾਕ ਹੋ ਗਿਆ। ਪਰਿਵਾਰ ਤੇ ਕੀ ਬੀਤੀ ਹੋਣੀ, ਨੇਹਾ ਤੇ?
ਉਹਨਾਂ ਲਈ ਤਾਂ ਇਹ ਬਹੁਤ ਵੱਡਾ ਸਦਮਾ ਸੀ।
ਨੇਹਾ, ਜਿਸ ਨੇ ਇੰਨੀ ਹਿੰਮਤ ਦਿਖਾਈ ਸੀ, ਉਹ ਤਾਂ ਪੂਰੀ ਤਰ੍ਹਾਂ ਟੁੱਟ ਗਈ। ਉਹਨਾਂ ਨੂੰ ਲੱਗਾ ਕਿ ਸਾਲਾਂ ਦੀ ਲੜਾਈ, ਸਾਰਾ ਦਰਦ ਸਭ ਬੇਕਾਰ ਗਿਆ। ਉਹਨਾਂ ਨਾਲ ਬਹੁਤ ਵੱਡੀ ਬੇਇਨਸਾਫੀ ਹੋਈ ਸੀ।
ਹਾਂ, ਬਿਲਕੁਲ।
ਹਰੀਸ਼ ਰਾਏ ਨੇ ਉਹਨਾਂ ਨੂੰ ਦਿਲਾਸਾ ਦਿੱਤਾ, ਕਿਹਾ ਕਿ ਅਸੀਂ ਹਾਈ ਕੋਰਟ ਵਿੱਚ ਅਪੀਲ ਕਰਾਂਗੇ, ਇਹ ਫੈਸਲਾ ਆਖਰੀ ਨਹੀਂ ਹੈ। ਪਰ ਉਸ ਵੇਲੇ ਸ਼ਾਇਦ ਇਹ ਸ਼ਬਦ ਕਾਫੀ ਨਹੀਂ ਸਨ।
ਤੇ ਰਾਮਨਾਥ ਦਾ ਕੀ ਬਣਿਆ, ਉਹ ਜਿਹੜਾ ਸ਼ੁਰੂ ਤੋਂ ਲੜ ਰਿਹਾ ਸੀ?
ਫੈਸਲੇ ਤੋਂ ਬਾਅਦ ਤਾਂ ਉਸ ਲਈ ਹਾਲਾਤ ਹੋਰ ਖਰਾਬ ਹੋ ਗਏ। ਉਸ ਨੂੰ ਪੰਕਜ ਦੇ ਬੰਦਿਆਂ ਵੱਲੋਂ ਖੁੱਲ੍ਹੇਆਮ ਧਮਕੀਆਂ ਮਿਲਣ ਲੱਗ ਪਈਆਂ।
ਓ।
ਹਾਂ, ਉਸ ਦੀ ਜਾਨ ਨੂੰ ਖਤਰਾ ਹੋ ਗਿਆ। ਘਰ ਵਾਲੇ, ਖਾਸ ਕਰਕੇ ਉਸ ਦੀ ਪਤਨੀ, ਬਹੁਤ ਡਰ ਗਏ ਤੇ ਉਸ ਤੇ ਦਬਾਅ ਪਾਉਣ ਲੱਗੇ ਕਿ ਬਸ ਕਰ ਹੁਣ, ਪਿੱਛੇ ਹਟ ਜਾ ਇਸ ਕੇਸ ਤੋਂ। ਤੇ ਰਾਮਨਾਥ ਦਾ ਆਪਣਾ ਵੀ ਮਾਇਆ ਨਗਰ ਦੀ ਨਿਆਂ ਪ੍ਰਣਾਲੀ ਤੋਂ ਯਕੀਨ ਉੱਠ ਗਿਆ ਸੀ।
ਤਾਂ ਅੰਤ ਵਿੱਚ ਕੀ ਹੋਇਆ? ਕੀ ਵੇਦ ਦਾ ਪਰਿਵਾਰ ਉੱਥੇ ਹੀ ਰਿਹਾ ਮਾਇਆਨਗਰ ਵਿੱਚ?
ਨਹੀਂ, ਅਖੀਰ ਵਿੱਚ ਉਹਨਾਂ ਨੇ ਮਾਇਆ ਨਗਰ ਛੱਡਣ ਦਾ ਫੈਸਲਾ ਕਰ ਲਿਆ। ਸ਼ਾਇਦ ਉਹਨਾਂ ਨੂੰ ਲੱਗਾ ਕਿ ਇੱਥੇ ਇਨਸਾਫ ਨਹੀਂ ਮਿਲਣਾ ਤੇ ਉਹ ਇਸ ਸਾਰੇ ਮਾਹੌਲ ਤੋਂ ਦੂਰ ਜਾ ਕੇ ਸ਼ਾਂਤੀ ਨਾਲ ਰਹਿਣਾ ਚਾਹੁੰਦੇ ਸਨ। ਉਹ ਆਪਣੇ ਜੱਦੀ ਸ਼ਹਿਰ ਵਾਪਸ ਚਲੇ ਗਏ।
ਇੱਕ ਤਰ੍ਹਾਂ ਨਾਲ ਪਲਾਇਨ ਕਰ ਗਏ?
ਹਾਂ, ਕਹਿ ਸਕਦੇ ਹਾਂ, ਸ਼ਾਇਦ ਆਪਣੀ ਬਾਕੀ ਦੀ ਜ਼ਿੰਦਗੀ ਨੂੰ ਬਚਾਉਣ ਲਈ।
ਇਹ ਕਹਾਣੀ ਸੁਣ ਕੇ ਸੱਚੀ ਮਨ ਬਹੁਤ ਭਾਰੀ ਹੋ ਜਾਂਦਾ ਹੈ। ਇੱਕ ਬੇਰਹਿਮ ਜੁਰਮ, ਪਰਿਵਾਰ ਦਾ ਆਪਸੀ ਝਗੜਾ ਤੇ ਫਿਰ ਇਨਸਾਫ ਲਈ ਇੰਨੀ ਲੰਬੀ ਔਖੀ ਲੜਾਈ ਜਿਸ ਦਾ ਅੰਤ ਇੰਨੀ ਨਿਰਾਸ਼ਾ ਵਿੱਚ ਹੁੰਦਾ ਹੈ।
ਹਾਂ, ਇਹ ਕਹਾਣੀ ਸਾਡੇ ਸਿਸਟਮ ਦੀਆਂ ਬਹੁਤ ਸਾਰੀਆਂ ਕਮੀਆਂ ਨੂੰ ਸਾਹਮਣੇ ਲਿਆਉਂਦੀ ਹੈ, ਕਿਵੇਂ ਪੈਸਾ, ਪਹੁੰਚ, ਭ੍ਰਿਸ਼ਟਾਚਾਰ, ਇਹ ਸਭ ਮਿਲ ਕੇ ਇਨਸਾਫ ਦਾ ਰਸਤਾ ਰੋਕ ਸਕਦੇ ਹਨ।
ਬਿਲਕੁਲ।
ਇਹ ਇਹ ਵੀ ਦਿਖਾਉਂਦੀ ਹੈ ਕਿ ਪੀੜਤਾਂ ਲਈ ਸਫ਼ਰ ਕਿੰਨਾ ਦਰਦਨਾਕ ਹੁੰਦਾ ਹੈ, ਸਿਰਫ ਸਰੀਰਕ ਜਾਂ ਮਾਲੀ ਤੌਰ ਤੇ ਨਹੀਂ, ਸਗੋਂ ਮਾਨਸਿਕ ਤੇ ਭਾਵਨਾਤਮਕ ਤੌਰ ਤੇ ਵੀ। ਇਹ ਹਿੰਮਤ ਦੀ ਕਹਾਣੀ ਵੀ ਹੈ, ਪਰ ਨਾਲ ਹੀ ਸਿਸਟਮ ਅੱਗੇ ਹਾਰ ਜਾਣ ਦੀ ਕਹਾਣੀ ਵੀ।
ਸਰੋਤ ਦੇ ਅੰਤ ਵਿੱਚ ਪਾਸ਼ ਦੀਆਂ ਕੁਝ ਲਾਈਨਾਂ ਦਾ ਜ਼ਿਕਰ ਹੈ, ਬਹੁਤ ਅਸਰਦਾਰ ਨੇ। ਤੁਸਾਂ ਦੇ ਮੰਨਣ ਜਾਂ ਨਾ ਮੰਨਣ ਵਿੱਚ ਸੱਚ ਨੂੰ ਕੋਈ ਫਰਕ ਨਹੀਂ ਪੈਂਦਾ। ਇਹਨਾਂ ਦੁਖਦੇ ਅੰਗਾਂ ਤੇ ਸੱਚ ਨੇ ਇੱਕ ਜੂਨ ਭੋਗੀ ਹੈ।
ਹਾਂ, ਬਹੁਤ ਗਹਿਰੀਆਂ ਸਤਰਾਂ ਨੇ। ਇਹ ਇਸ ਸਾਰੀ ਕਹਾਣੀ ਦੇ ਦਰਦ ਨੂੰ, ਪੀੜਾ ਨੂੰ ਬਿਆਨ ਕਰਦੀਆਂ ਨੇ।
ਤੇ ਇਹ ਸਾਨੂੰ ਇੱਕ ਵੱਡੇ ਸਵਾਲ ਕੋਲ ਛੱਡ ਜਾਂਦੀਆਂ ਨੇ।
ਕਿਹੜਾ ਸਵਾਲ?
ਇਹੀ ਕਿ ਜੇ ਸਾਡਾ ਸਿਸਟਮ ਇਸ ਤਰ੍ਹਾਂ ਕੰਮ ਕਰਦਾ ਹੈ, ਜਿੱਥੇ ਸਬੂਤਾਂ ਨਾਲ ਖਿਲਵਾੜ ਹੋ ਸਕਦਾ ਹੈ, ਗਵਾਹਾਂ ਨੂੰ ਦਬਾਇਆ ਜਾ ਸਕਦਾ ਹੈ, ਫੈਸਲੇ ਪੈਸੇ ਤੇ ਪਹੁੰਚ ਨਾਲ ਹੋ ਸਕਦੇ ਹਨ, ਤਾਂ ਫਿਰ ਅਸਲ ਇਨਸਾਫ ਦਾ ਮਤਲਬ ਕੀ ਰਹਿ ਜਾਂਦਾ ਹੈ?
ਹੂੰ, ਸਹੀ ਗੱਲ ਹੈ। ਕੀ ਕਾਨੂੰਨ ਫਿਰ ਸਿਰਫ ਤਾਕਤਵਰਾਂ ਲਈ, ਅਮੀਰਾਂ ਲਈ ਇੱਕ ਖੇਡ ਬਣ ਕੇ ਰਹਿ ਗਿਆ ਹੈ?
ਇਹ ਇੱਕ ਅਜਿਹਾ ਸਵਾਲ ਹੈ ਜਿਸ ਦਾ ਜਵਾਬ ਸ਼ਾਇਦ ਸੌਖਾ ਨਹੀਂ, ਪਰ ਇਸ ਤੇ ਸੋਚਣਾ, ਵਿਚਾਰ ਕਰਨਾ ਬਹੁਤ ਜ਼ਰੂਰੀ ਹੈ। ਇਸੇ ਸੋਚ ਨਾਲ ਅੱਜ ਦੀ ਇਹ ਗੱਲਬਾਤ ਇੱਥੇ ਹੀ ਖਤਮ ਕਰਦੇ ਹਾਂ।
ਠੀਕ ਹੈ।